5 ਦਿਨਾਂ ਤੱਕ ਕੰਟੀਨਿਊ ਰੱਖਣੀ ਹੈ, ਫਿਰ 2 ਦਿਨ ਦੀਆਂ, ਦੋ ਵਾਰ ਆਉਣਾ, ਠੀਕ ਹੈ?
ਮੈਮ, ਹੋਰ ਕੀ ਕਹਿਣਾ ਚਾਹੋਗੇ?
ਸਰ, ਐਕਚੁਅਲੀ ਇਹ ਸਾਰਾ ਜਿਹੜਾ ਕੰਮਕਾਰ ਚੱਲ ਰਿਹਾ ਨਾ ਪੂਰੇ ਪੰਜਾਬ ਦੇ ਵਿੱਚ ਕੈਂਸਰ ਨੂੰ ਲੈ ਕੇ, ਇਹਦੇ ਵਿੱਚ ਡਾਕਟਰ ਧਾਲੀਵਾਲ ਦਾ ਯੋਗਦਾਨ ਤਾਂ ਹੈਗਾ ਹੀ ਹੈਗਾ। ਇਸ ਤੋਂ ਵੱਧ ਚੜ੍ਹ ਕੇ ਜਿਹੜਾ ਸਭ ਤੋਂ ਵੱਡਾ ਯੋਗਦਾਨ ਹੈ, ਉਹ ਹੈਗਾ ਡਾਕਟਰ ਜਗਜੀਤ ਸਿੰਘ ਧੂਰੀ ਜੀ ਦਾ, ਜਿਹੜੇ ਕਿ ਲੋਕਾਂ ਨੂੰ ਅਵੇਅਰ ਕਰ ਰਹੇ ਨੇ ਇਹਨਾਂ ਇਲਾਕਿਆਂ ਦੇ ਵਿੱਚ, ਜਿੱਥੇ ਲੋਕਾਂ ਨੂੰ ਬਿਲਕੁਲ ਵੀ ਇਸ ਗੱਲ ਬਾਰੇ ਨਹੀਂ ਪਤਾ ਕਿ ਕੈਂਸਰ ਕੀ ਹੁੰਦਾ ਹੈ, ਕਿਉਂ ਹੋ ਜਾਂਦਾ ਹੈ, ਇਹਦੇ ਕਿਵੇਂ ਅਸੀਂ ਇਹ ਤੋਂ ਬਚ ਸਕਦੇ ਹਾਂ। ਇਸ ਲਈ ਅਸੀਂ ਸਪੈਸ਼ਲੀ thanks ਕਰਾਂਗੇ ਡਾਕਟਰ ਜਗਜੀਤ ਸਿੰਘ ਧੂਰੀ ਜੀ ਦਾ, ਜਿਹੜੇ ਕਿ ਲੋਕਾਂ ਨੂੰ ਅਵੇਅਰ ਕਰ ਰਹੇ ਨੇ ਔਰ ਆਪਦੇ ਕੰਮਾਂ ਦੇ ਨਾਲ ਨਾਲ ਇੱਕ ਇਹੋ ਜਿਹਾ ਕੰਮ ਕਰ ਰਹੇ ਨੇ ਜਿਸ ਦੇ ਨਾਲ ਕਿ ਜਿਹੜੀ ਸਮਾਜ ਜਿਹੜਾ ਹੈਗਾ ਉਹਦੇ ਵਿੱਚ ਉਹ ਆਪਣਾ ਯੋਗਦਾਨ ਪਾ ਰਹੇ ਨੇ, ਵੱਧ ਤੋਂ ਵੱਧ ਯੋਗਦਾਨ।
ਕੀ ਨਾਮ ਹੈ?
ਮੇਰਾ ਨਾਮ ਗੁਰਵਿੰਦਰ ਕੌਰ ਹੈ ਜੀ।
ਮੈਮ, ਅੱਜ ਮਾਡਰਨ ਸਰਕੂਲਰ ਸਕੂਲ ਦੇ ਵਿੱਚ ਵਰਲਡ ਕੈਂਸਰ ਕੇਅਰ ਵੱਲੋਂ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਸਰ, ਇਹ ਕੈਂਪ ਜਿਹੜਾ ਹੈਗਾ ਮਤਲਬ ਵਰਲਡ ਕੇਅਰ ਸੁਸਾਇਟੀ ਹੈਗੀ ਹੈ, ਵਰਲਡ ਦੀ ਕੈਂਸਰ ਕੇਅਰ ਸੁਸਾਇਟੀ, ਉਹਦੇ ਵੱਲੋਂ ਲਗਾਇਆ ਜਾ ਰਿਹਾ ਹੈ ਤੇ ਇਹਦੇ ਵਾਸਤੇ ਮਾਲਵੇ ਰੀਜਨ ਦਾ, ਸੰਗਰੂਰ ਡਿਸਟ੍ਰਿਕਟ ਦਾ ਇਹ ਸਕੂਲ ਜਿਹੜਾ ਹੈਗਾ ਮਾਡਰਨ ਸੈਕੂਲਰ ਸਕੂਲ ਚੁਣਿਆ ਗਿਆ ਹੈ ਤੇ ਇਹਦੇ ਆਲੇ ਦੁਆਲੇ ਕਾਫੀ ਜ਼ਿਆਦਾ ਪਿੰਡ ਨੇ ਜਿੱਥੋਂ ਦੇ ਲੋਕ ਜਿਹੜੇ ਨੇ ਇੱਥੇ ਚੈੱਕਅਪ ਲਈ ਆ ਰਹੇ ਨੇ ਤੇ ਸਵੇਰ ਤੋਂ ਘੱਟੋ ਘੱਟ 300-400 ਬੰਦਾ ਜਿਹੜਾ ਹੈਗਾ ਇੱਥੇ ਆਪਦਾ ਟੈਸਟ ਕਰਵਾ ਚੁੱਕਿਆ ਹੈਗਾ।
ਲੋਕਾਂ ਨੂੰ ਕੀ ਮੈਸੇਜ ਦਵੋਗੇ?
ਸਰ, ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਵੱਧ ਤੋਂ ਵੱਧ ਟੈਸਟ ਕਰਵਾਓ ਤਾਂ ਕਿ ਇਹ ਜਿਹੜੀ ਬਿਮਾਰੀ ਹੈ, ਜਿਹੜੀ ਕਿ ਸਾਡੇ ਖਾਸ ਕਰਕੇ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਬਹੁਤ ਜ਼ਿਆਦਾ ਹੈ, ਕਿਉਂਕਿ ਕਣਕਾਂ ਵਗੈਰਾ ਦੇ ਵਿੱਚ ਲੋਕ ਪੈਸਟੀਸਾਈਡ, ਕੈਮੀਕਲਸ ਵਗੈਰਾ ਵਰਤ ਰਹੇ ਨੇ, ਜਿਹਦੇ ਕਰਕੇ ਕੈਂਸਰ ਦੀ ਜਿਹੜੀ ਵੀ ਰੇਸ਼ੋ ਹੈ ਉਹ ਜ਼ਿਆਦਾ ਇਸ ਏਰੀਏ ਮਾਲਵੇ ਰੀਜਨ 'ਚ ਮੰਨੀ ਜਾਂਦੀ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡੇ ਏਰੀਏ ਦੇ ਵਿੱਚੋਂ ਇਹ ਜਿਹੜੀ ਬਿਮਾਰੀ ਹੈ, ਲਾਇਲਾਜ ਬਿਮਾਰੀ, ਇਹਨੂੰ ਪੂਰੀ ਤਰ੍ਹਾਂ ਖਤਮ ਕੀਤਾ ਜਾਵੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਕੈਂਸਰ ਲਾਇਲਾਜ ਬਿਮਾਰੀ ਨਹੀਂ ਹੈਗੀ, ਇਹਨੂੰ ਅਸੀਂ ਮਤਲਬ ਖਤਮ ਕਰ ਸਕਦੇ ਹਾਂ। ਅਗਰ ਅਸੀਂ ਇਨੀਸ਼ੀਅਲ ਸਟੇਜ ਤੇ ਟੈਸਟ ਵਗੈਰਾ ਕਰਾਉਣੇ ਆ ਤਾਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਸਾਨੂੰ ਕੀ ਪ੍ਰੋਬਲਮ ਹੈ ਤਾਂ ਉਹਦਾ ਕਿਉਰ ਕਰ ਸਕਦੇ ਹਾਂ। ਤੇ ਇੱਥੇ ਇਸ ਕੈਂਪ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਸਾਰੇ ਟੈਸਟ ਮੁਫਤ ਹੁੰਦੇ ਨੇ, ਦਵਾਈਆਂ ਮੁਫਤ ਦਿੱਤੀਆਂ ਜਾਂਦੀਆਂ ਨੇ ਤੇ ਇਨੀਸ਼ੀਅਲ ਸਟੇਜ ਤੇ ਪਤਾ ਲੱਗਣ ਨਾਲ ਇਸ ਬਿਮਾਰੀ ਦਾ ਇਲਾਜ ਵੀ ਜਿਹੜਾ ਹੈਗਾ ਉਹ ਮਿਲ ਜਾਂਦਾ ਲੋਕਾਂ ਨੂੰ।
ਕੀ ਨਾਮ ਹੈ?
My name is Sunil Kadam and I'm working here as a principal. I am very much privileged to host this camp in Modern Secular Public School under the guidance of Dr. Jagjit Singh Dhuri Saab, and this camp is going on very successfully.
सर, जिस कैंप जो है अपना लगा है, इसमें अभी तक क्या पेशेंट्स की चेकअप होता है?
ਦੇਖੋ, since morning this camp is going on and near about 350 400 patients have been checked. Medically thorough checkup is going on. The patients those are coming here, they are from rural background, and since they are been privileged with number of tests over here, so they are very happy to see certain sort of arrangements, as well as the medicines those are provided here, they are free of cost. So we can say with the help of World Care Cancer Society, Mr. Dhaliwal, as well what the director sir Jagjit Singh Dhuri Saab, they are working immensely for the upbringing of society, and they are giving a solid message to whole world that this disease can be destroyed if we take precautions in early stage.
Doctor ਕਲਸ਼।
Doctor ਸਾਹਿਬ, ਜਿਹੜਾ ਆਪਣਾ ਕੈਂਪ ਲਗਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
ਆਪਾਂ ਇੱਥੇ ਟੈਸਟ ਕਰਦੇ ਪਏ ਆ ਮੇਲਸ ਤੇ ਫੀਮੇਲਸ ਦੇ ਕੈਂਸਰ ਦਾ। ਮੇਲਸ ਦੇ ਵਿੱਚ ਆਪਾਂ PSA ਕਰਦੇ ਪਏ ਆ, ਫੀਮੇਲ ਦੇ ਵਿੱਚ ਆਪਾਂ ਮੈਮੋਗ੍ਰਾਫੀ, ਪੈਪਸ,
ਬੋਨ ਡੈਂਸਿਟੀ ਤੇ
ਸਕਰੀਨਿੰਗ ਕਰਦੇ ਪਏ ਆ, ਨਾਲ ਬਲੱਡ ਟੈਸਟ ਵੀ ਕਰਦੇ ਪਏ ਆ। ਮੇਲਸ ਦੇ ਵਿੱਚ ਵੀ ਸੇਮ ਤਰ੍ਹਾਂ ਦਾ ਟ੍ਰੀਟਮੈਂਟ ਆ, ਨਾਲ ਆਪਾਂ ਫ੍ਰੀ ਮੈਡੀਸਿਨ ਦਿੰਦੇ ਪਏ ਆ, ਜਿੱਥੋਂ ਇੱਥੋਂ ਆਪਾਂ ਪਰਚੀ ਕਟਾ ਕੇ ਉੱਥੇ ਜਾ ਕੇ ਤੁਸੀਂ ਡਾਕਟਰ ਨਾਲ ਆਪਣਾ ਕੰਸਲਟ ਕਰਨਾ ਹੈ। ਉਸ ਤੋਂ ਬਾਅਦ ਉਹ ਟੈਸਟ ਲਿਖਦੇ ਨੇ। ਟੈਸਟ ਲਿਖਣ ਤੋਂ ਬਾਅਦ ਇੱਥੇ ਆ ਕੇ ਫਿਰ ਮੈਡੀਸਿਨ ਲੈਂਦੇ ਨੇ ਪੇਸ਼ੈਂਟ।
ਇਹਦੇ ਜਿਹੜੇ ਆਪਣਾ ਕਰਤਾ ਨੇ, ਕੌਣ ਨੇ?
ਔਰ ਡਾਕਟਰ ਸਿੰਘ ਧਾਲੀਵਾਲ।
ਹੁਣ ਤੱਕ ਤੁਸੀਂ ਪੰਜਾਬ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਕਿੰਨੇ ਕੁ ਕੈਂਪ ਲਗਾ ਚੁੱਕੇ ਹੋ?
ਆਪਾਂ ਆਲ ਓਵਰ ਦਾ ਇੰਡੀਆ ਹੀ ਕਵਰ ਕਰੀਦਾ ਵੈਸੇ ਤਾਂ, ਪਰ ਪੰਜਾਬ ਤਾਂ ਆਪਾਂ ਨੀਅਰ ਅਬਾਊਟ ਪੂਰਾ ਹੀ ਕਵਰ ਕਰ ਲਿਆ ਵਾ। ਮੈਕਸਿਮਮ ਆਪਾਂ ਦੱਸੀ ਰੇਂਜ ਦੱਸੀ ਜਾਏ ਕਿ 11,000 ਤੋਂ ਅਬਵ ਆਪਾਂ ਕਵਰ ਕਰ ਚੁੱਕੇ ਹਾਂ।
ਮਤਲਬ ਪੰਜਾਬ ਦੇ ਜਿਹੜੇ ਵਿਲੇਜੇਸ ਆ, ਉਹ ਉਹ ਤਕਰੀਬਨ ਤੁਸੀਂ ਕਵਰ ਕਰ ਚੁੱਕੇ ਹੋ?
ਹਾਂਜੀ, ਸਾਰੇ ਹੀ ਹਾਂਜੀ।
ਤੇ ਲੋਕਾਂ ਦਾ ਕਿਵੇਂ ਦਾ ਤੁਹਾਨੂੰ ਸਪੋਰਟ ਮਿਲਦਾ ਹੈ?
ਲੋਕਾਂ ਦੀ ਫੁੱਲ ਸਪੋਰਟ ਮਿਲਦੀ ਹੈ, ਖਾਸ ਕਰਕੇ ਪਿੰਡਾਂ ਤੋਂ ਸਾਨੂੰ ਜ਼ਿਆਦਾ ਸਪੋਰਟ ਮਿਲਦੀ ਹੈ। ਪਿੰਡਾਂ 'ਚ ਲੋਕੀ ਵੱਧ ਚੜ੍ਹ ਕੇ ਟੈਸਟ ਕਰਾਉਂਦੇ ਆ, ਸਿਟੀਜ਼ 'ਚ ਵੀ ਕਰਾਉਂਦੇ ਆ। ਹੁਣ
ਪਿੰਡਾਂ ਦੇ ਵੀ ਜਾਗਰੂਕ ਹੋ ਗਏ ਆ, ਆ ਕੇ ਆਪਣੇ ਆਪ ਹੀ ਟੈਸਟ ਕਰਾਉਂਦੇ ਆ।
ਡਾਕਟਰ ਸਾਹਿਬ, ਦੇਖੀਏ, ਆਪਣਾ ਕੈਂਸਰ ਲਾਇਲਾਜ ਬਿਮਾਰੀ ਹੈ, ਪਰ ਲੋਕੀ ਡਰਦੇ ਆ ਕਿ ਅਸੀਂ ਚੈੱਕ ਨਹੀਂ ਕਰਾਉਣਾ। ਉਹਨਾਂ ਨੂੰ ਕੀ ਮੈਸੇਜ ਹੈ?
ਉਹਨਾਂ ਨੂੰ ਆਪਾਂ ਇਹੀ ਮੈਸੇਜ ਦੇਵਾਂਗੇ ਕਿ ਆ ਕੇ ਇੱਕ ਵਾਰੀ ਚੈੱਕ ਤਾਂ ਕਰਾ ਲਓ। ਇੱਕ ਵਾਰੀ ਚੈੱਕ ਕਰਾਉਣਾ ਜ਼ਰੂਰੀ ਆ। ਤੁਹਾਨੂੰ ਇਨੀਸ਼ੀਅਲ ਸਟੇਜ ਤੇ ਪਤਾ ਲੱਗ ਜਾਊਗਾ। ਅਗਰ ਉਹ ਸਟੇਜ ਵੱਧ ਗਈ, ਫਿਰ ਅੱਗੇ ਜਾ ਕੇ ਪ੍ਰੋਬਲਮ ਆਉਂਦੀ ਆ। ਅਗਰ ਆਪਣਾ ਆਪਾਂ ਨੂੰ ਪਹਿਲਾਂ ਹੀ ਪਤਾ ਲੱਗ ਜੇ, ਫਿਰ ਉਹ ਇਲਾਜ ਪੋਸੀਬਲ ਆ। ਅੱਗੇ ਜਾ ਕੇ ਪ੍ਰੋਬਲਮ ਆਉਂਦੀ ਆ ਕਿ ਆਪਾਂ ਕੈਂਸਰ ਹੋਣ ਹੀ ਨਹੀਂ ਦੇਣਾ। ਆ ਕੇ ਆਪਣਾ ਜਨਰਲ ਚੈੱਕਅਪ ਕਰਾਓ, ਆਪਾਂ ਫ੍ਰੀ ਮੈਡੀਸਿਨ ਦਿੰਦੇ ਆ।